ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਪੰਜਾਬ ਸਰਕਾਰ ਹੁਣ ਅਗਲੇ ਆਉਣ ਵਾਲੇ ਝੋਨੇ ਦੇ ਸੀਜ਼ਨ ਉੱਪਰ ਸਖਤ ਹੁੰਦੀ ਨਜ਼ਰ ਆ ਰਹੀ ਹੈ। ਸ਼ੈਲਰ ਮਾਲਕਾਂ ਲਈ ਉਹਨਾਂ ਨੇ ਇੱਕ ਨਵਾਂ ਫਰਮਾਨ ਜੋ ਜਾਰੀ ਕੀਤਾ, ਜਿਹੜੇ ਰਾਈਸ ਮਿਲਰ ਹੁਣ ਸਰਕਾਰੀ ਝੋਨਾ ਲੈਣ ਤੋਂ ਇਨਕਾਰ ਕਰਨਗੇ ਜਾਂ ਆਨਾਕਾਨੀ ਕਰਨਗੇ, ਤਾਂ ਉਹਨਾਂ ਦੇ ਜੋ ਇੱਕ ਤਾਂ ਅਲੋਟਮੈਂਟ ਰੱਦ ਕੀਤੇ ਜਾਣਗੇ ਤੇ ਨਾਲ ਦੀ ਨਾਲ ਉਹਨਾਂ ਨੂੰ 3 ਸਾਲਾਂ ਦੇ ਲਈ ਬਲੈਕ ਲਿਸਟਡ ਵੀ ਕੀਤਾ ਜਾਏਗਾ। ਤੇ ਇਸ ਦੇ ਨਾਲ ਨਾਲ ਜੇ ਕੋਈ ਜ਼ਿਆਦਾ ਆਨੀਕਾਨੀ ਕਰੇਗਾ ਤਾਂ ਉਹਨਾਂ ਦੇ ਜੋ ਮਿਲਿੰਗ ਦੇ ਲਾਇਸੈਂਸ ਨੇ, ਉਹ ਵੀ ਰੱਦ ਕੀਤੇ ਜਾਣਗੇ। ਤੇ ਕਾਫੀ ਜੋ ਸਖਤ ਹੁਣ ਪੰਜਾਬ ਸਰਕਾਰ ਇਸ ਦੇ ਉੱਪਰ ਨਜ਼ਰ ਆ ਰਹੀ ਹੈ, ਜਦ ਕਿ ਦੂਜੇ ਪਾਸੇ ਜੋ ਸ਼ੈਲਰ ਮਾਲਕਾਂ ਦਾ ਕਹਿਣਾ ਕਿ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਹੈ, ਸਪੇਸ ਜੋ ਹੈ ਸਰਕਾਰ ਕੋਲ ਨਹੀਂ ਗਾ, ਜੋ ਸੈਂਟਰ ਸਰਕਾਰ ਨਾਲ ਇਹਨਾਂ ਦੇ ਤਾਲਮੇਲ ਠੀਕ ਨਹੀਂ ਤੇ ਉਲਟਾ ਇਹ ਧੱਕਾ ਸ਼ੈਲਰ ਮਾਲਕਾਂ ਨਾਲ ਸਰਕਾਰ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਪੰਜਾਬ ਵਿੱਚ ਦੂਜੀ ਇੰਡਸਟਰੀ ਜਿਵੇਂ ਕਿ ਟੈਕਸਟਾਈਲ, ਲੋਹਾ, ਕੋਟਨ ਅਤੇ ਹੋਰ ਉਦਯੋਗ ਤਾਂ ਪਹਿਲੇ ਹੀ ਦਮ ਤੋੜ ਚੁੱਕੇ ਨੇ, ਇਸ ਦੇ ਨਾਲ ਨਾਲ ਜੇ ਇੱਦਾਂ ਹੀ ਧੱਕਾ ਸਰਕਾਰ ਜੋ ਖੇਤੀ ਸਹਾਇਕ ਧੰਦਿਆਂ ਨਾਲ ਕਰੇਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਤੇ ਕਾਫੀ ਬੁਰਾ ਅਸਰ ਪੈ ਸਕਦਾ, ਕਿਉਂਕਿ 90% ਜੋ ਪੰਜਾਬ ਦੀ ਪੋਪੂਲੇਸ਼ਨ ਹੈ, ਉਹ ਸਿੱਧੇ ਤੌਰ ਤੇ ਜਾਂ ਨਾਲ ਸਹਾਇਕ ਧੰਦਿਆਂ ਦੇ ਨਾਲ ਖੇਤੀ ਦੇ ਉੱਪਰ ਨਿਰਭਰ ਹੈ। ਜੇ ਇਹ ਧੰਦਾ ਆਪਾਂ ਇੱਦਾਂ ਹੀ ਧੱਕਾ ਕਰਕੇ ਖਤਮ ਕਰਦੇ ਰਹਾਂਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਨੂੰ ਬੁਰੇ ਨਤੀਜੇ ਝੱਲਣੇ ਪੈ ਸਕਦੇ ਨੇ। ਕਿਉਂਕਿ ਇਸ ਦੇ ਨਾਲ ਨਾਲ ਉਹਨਾਂ ਦੇ ਕਹਿਣਾ ਹੈ ਕਿ ਜੋ ਸਪੇਸ ਨਾ ਹੋਣ ਕਰਕੇ ਜੋ ਪਿਛਲੇ ਸਾਲ ਵਾਲਾ ਮਾਲ ਲਗਭਗ 4560 ਗੱਡੀਆਂ, ਜੋ ਕਿ 1,32,264 ਮੈਟ੍ਰਿਕ ਟਨ ਮਾਲ ਬਣਦਾ, ਇਹ ਚਾਵਲ ਅਜੇ ਪਹਿਲੇ ਹੀ ਜੋ ਪਿਛਲੇ ਸਾਲ ਵਾਲਾ ਗੋਦਾਮਾਂ ਦੇ ਵਿੱਚ ਪਿਆ ਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਜੇ 2024-25 ਦੀ ਗੱਲ ਕਰੀਏ ਤਾਂ ਉਹ ਫਸਲ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਹੈ। ਤੇ ਜੋ ਪੰਜਾਬ ਦੀਆਂ ਖਰੀਦ ਏਜੰਸੀਆਂ ਵੱਲੋਂ ਲਗਭਗ 185 ਲੱਖ ਮੈਟ੍ਰਿਕ ਟਨ ਝੋਨੇ ਨੂੰ ਖਰੀਦਿਆ ਜਾਏਗਾ ਤੇ ਇਹ 5500 ਰਾਈਸ ਮਿੱਲਾਂ ਦੇ ਵਿੱਚ ਲਗਾਇਆ ਜਾਣਾ। ਤੇ ਸਪੇਸ ਨਾ ਹੋਣ ਕਰਕੇ ਕਾਫੀ ਜੋ ਦਿੱਕਤ ਸ਼ੈਲਰ ਮਾਲਕਾਂ ਨੂੰ ਵੀ ਆ ਰਹੀ ਹੈ, ਕਾਫੀ ਉਹ ਮਜਬੂਰ ਆਪਦੇ ਆਪ ਨੂੰ ਦੱਸ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਮਾਲ ਨੂੰ ਪਿਛਲੇ ਨੂੰ ਛੇਤੀ ਤੋਂ ਛੇਤੀ ਚੁਕਾਇਆ ਜਾਏ, ਨਹੀਂ ਤਾਂ ਆਉਣ ਵਾਲੇ ਸੀਜ਼ਨ ਦੇ ਵਿੱਚ ਦਿੱਕਤ ਆ ਸਕਦੀ ਹੈ। ਸੋ ਇਸ ਨੂੰ ਲੈ ਕੇ ਸਰਕਾਰ ਸਖਤ ਨਜ਼ਰ ਆ ਰਹੀ ਹੈ। ਅੱਗੋਂ ਸ਼ੈਲਰ ਤੇ ਆੜ੍ਹਤੀਏ ਜੋ ਆਪਦਾ ਰੋਣਾ ਰੋ ਰਹੇ ਨੇ, ਉਹ ਆਪਦੀਆਂ ਜੋ ਮਜਬੂਰੀਆਂ ਸਰਕਾਰ ਨੂੰ ਗਿਣਾ ਰਹੇ ਨੇ, ਪਰ ਅਜੇ ਕੋਈ ਠੋਸ ਨਤੀਜਾ ਇਸ ਦੇ ਉੱਪਰ ਨਿਕਲ ਕੇ ਨਹੀਂ ਆ ਰਿਹਾ। ਪਹਿਲੇ ਜੋ ਮੀਟਿੰਗਾਂ ਰਾਹੀਂ ਜੋ ਭਰੋਸਾ ਸਰਕਾਰ ਨੇ ਰਾਈਸ ਮਿਲਰਸ ਨੂੰ ਦਿੱਤਾ ਸੀ, ਨਾਲ ਨਾਲ ਕਿਸਾਨਾਂ ਨੂੰ ਵੀ ਦਿੱਤਾ ਸੀ, ਪਰ ਹੁਣ ਸਰਕਾਰ ਜੋ ਹੈ ਸਖਤੀ ਕਰ ਰਹੀ ਹੈ। ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਝੋਨੇ ਦੀ ਖਰੀਦ ਸਮੂਥ ਤੌਰ ਤੇ ਹੁੰਦੀ ਹੈ ਜਾਂ ਪੂਰੀ ਪ੍ਰੋਪਰ ਤਰ੍ਹਾਂ ਤੇ ਹੁੰਦੀ ਹੈ, ਜਾਂ ਆੜ੍ਹਤੀਏ ਤੇ ਸ਼ੈਲਰ ਮਾਲਕ ਜੋ ਵਿੱਚ ਥੋੜ੍ਹਾ ਅੜਿੱਕਾ ਲਗਾ ਸਕਦੇ ਨੇ। ਹਾਲਾਂਕਿ ਉਹ ਆਪਦੀ ਮਜਬੂਰੀ ਵੀ ਗਿਣਾ ਰਹੇ ਨੇ, ਪਰ ਕੋਈ ਠੋਸ ਨਤੀਜਾ ਇਸ ਦੇ ਉੱਪਰ ਅਜੇ ਨਿਕਲ ਕੇ ਨਹੀਂ ਆਇਆ। ਸੋ ਤੁਹਾਡੀ ਇਸ ਤੇ ਕੀ ਰਾਏ ਹੈ ਕਿਸਾਨ ਵੀਰੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਇਸ ਦੇ ਨਾਲ ਨਾਲ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।